ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਕਹਿੰਦੇ ਵਿਆਹ ਦਾ ਲੱਡੂ ਅਜਿਹਾ ਬੂਰ ਦਾ ਲੱਡੂ ਹੈ, ਕਹਿੰਦੇ ਜਿਹੜੇ ਨੇ ਖਾ ਲਿਆ ਉਹ ਵੀ ਪਛਤਾ ਰਿਹਾ, ਜਿਹਨੇ ਹਜੇ ਨਹੀਂ ਖਾਧਾ ਹਨਾ ਉਹ ਵੀ ਪਛਤਾਉਂਦਾ ਹੈਗਾ। ਦੇਖੋ, ਕਹਿੰਦੇ ਵੀ ਇਸ ਚੀਜ਼ ਦੇ ਨਾਲ ਹਨਾ ਸ੍ਰਿਸ਼ਟੀ ਚੱਲਦੀ ਹੈਗੀ, ਅੱਗੇ ਅੱਗੇ ਉਤਪਤੀ ਹੁੰਦੀ ਹੈਗੀ। ਅਗਰ ਆਪਾਂ ਕਹਿੰਦੇ ਵੀ ਹਨਾ ਵਿਆਹ ਕਰਵਾਉਣਾ ਕੋਈ ਲੋੜ ਨਹੀਂ ਹੈਗੀ, ਅਗਰ ਵਿਆਹ ਨਹੀਂ ਕਰਵਾਵਾਂਗੇ ਨਾ ਤਾਂ ਜਿਹੜੇ ਆਪੇ ਆਪਣਾ ਇਹ ਸਮਾਜ ਹੈਗਾ, ਜਿਵੇਂ ਵਾਹਿਗੁਰੂ ਜੀ ਨੇ ਉਤਪਤੀ ਕੀਤੀ ਹੈਗਾ ਵੀ ਇੱਕ ਪਤੀ ਪਤਨੀ ਤੋਂ ਹੀ ਅੱਗੇ ਅੱਗੇ ਹਨਾ ਸਮਾਜ ਦੀ ਉਤਪਤੀ ਹੋਣੀ ਹੈ। ਹਰ ਇੱਕ ਚੀਜ਼ ਦੇ ਵਿੱਚ ਜੋੜੇ ਨੇ, ਦੇਖੋ ਬਨਸਪਤੀ ਦੇ ਵਿੱਚ ਵੀ, ਦਰਖਤਾਂ ਦੇ ਵਿੱਚ, ਜਿੰਨਾ ਵੀ ਆਪਣਾ ਬ੍ਰਹਿਮੰਡ ਹੈ ਨਾ, ਜਿੱਥੇ ਵੀ ਜੀਵ ਜੰਤੂ ਪਸ਼ੂ ਪੰਛੀ ਨੇ, ਉਸੇ ਤਰੀਕੇ ਦੇ ਨਾਲ ਆਪਾਂ ਇਨਸਾਨ ਆ। ਵਾਹਿਗੁਰੂ ਜੀ ਨੇ ਖੁਦ ਪਹਿਲਾਂ ਆ ਕੇ ਕਲਯੁਗ ਦੇ ਵਿੱਚ ਹਨਾ ਆਪਾਂ ਨੂੰ ਦੱਸਿਆ ਵੀ ਗ੍ਰਸਤੀ ਨੂੰ ਕਿਵੇਂ ਆਪਣਾ ਧਰਮ ਨਿਭਾਉਣਾ ਚਾਹੀਦਾ, ਕਿਸ ਕਿਸ ਤਰੀਕੇ ਨਾਲ ਜਦੋਂ ਵੀ ਕੋਈ ਔਕੜ ਆਉਂਦੀ ਹੈ, ਕੋਈ ਮੁਸ਼ਕਿਲ ਆਉਂਦੀ ਹੈ ਤਾਂ ਉਸ ਟਾਈਮ ਸਾਨੂੰ ਕੀ ਕਰਨਾ ਚਾਹੀਦਾ ਹੈ। ਮੈਂ ਬਹੁਤ ਵੀਡੀਓ ਪਾਈਆਂ ਨੇ, ਕਈ ਭੈਣ ਭਰਾਵਾਂ ਨੇ ਵਿਸ਼ਵਾਸ ਕੀਤਾ, ਉਸ ਚੀਜ਼ ਨੂੰ ਕੀਤਾ ਤਾਂ ਉਹਨਾਂ ਦੇ ਅੱਜ ਹਨਾ ਵਾਹਿਗੁਰੂ ਜੀ ਨੇ ਰਿਸ਼ਤੇ ਪੂਰ ਚੜਾਏ ਨੇ। ਪਹਿਲਾਂ ਮੈਂ ਬੇਟਿਆਂ ਵਾਸਤੇ ਦੱਸੀ ਸੀ ਉਦਣ ਗੱਲ, ਅੱਜ ਮੈਂ ਦੱਸੂਗੀ ਤਾਂ ਦੋਨਾਂ ਵਾਸਤੇ, ਲੜਕਿਆਂ ਵਾਸਤੇ ਵੀ ਲੜਕੀਆਂ ਵਾਸਤੇ ਵੀ ਤੁਸੀਂ ਕਰ ਸਕਦੇ ਹੋ। ਤਾਂ ਪਲੀਜ਼ ਧਿਆਨ ਨਾਲ ਵੀਡੀਓ ਨੂੰ ਸੁਣਨਾ। ਦੇਖੋ, ਪੰਜ ਦਸ ਮਿੰਟ ਦੀ ਵੀਡੀਓ ਹੁੰਦੀ ਹੈ ਮੇਰੀ, ਕੋਈ ਜ਼ਿਆਦਾ ਨਹੀਂ ਹੈਗਾ। ਕਹਿੰਦੇ ਆਪਣੇ ਫਾਇਦੇ ਲਈ ਤਾਂ ਆਪਾਂ ਸਾਰਾ ਕੁਝ ਕਰਦੇ ਹਾਂ ਨਾ, ਦੂਜੇ ਦਾ ਵੀ ਫਾਇਦਾ ਥੋੜਾ ਜਿਹਾ ਸੋਚ ਲਿਆ ਕਰੋ, ਵਿੱਚੋਂ ਕੱਟ ਕੱਟ ਕੇ ਵੀਡੀਓ ਨਾ ਦੇਖਿਆ ਕਰੋ। ਅਗਰ ਤੁਸੀਂ ਦਸ ਮਿੰਟ ਵੀਡੀਓ ਦੇਖ ਲਓਗੇ ਤਾਂ ਤੁਹਾਨੂੰ ਤਾਂ ਫਾਇਦਾ ਹੋਵੇਗਾ ਵੀ ਹੋ ਜਾਏਗਾ, ਮੈਨੂੰ ਵੀ ਹਨਾ ਥੋੜਾ ਬਹੁਤਾ ਫਾਇਦਾ ਕਰਵਾ ਦਿਆ ਕਰੋ। ਉਹ ਕਹਿੰਦੇ ਹੁੰਦੇ ਨੇ ਵੀ ਆਪਾਂ ਕਿਸੇ ਦੁਕਾਨਦਾਰ ਕੋਈ ਬੈਠਾ ਨਾ ਕੱਪੜਾ ਵੇਚ ਰਿਹਾ ਹੈਗਾ ਤਾਂ ਆਪਾਂ ਕੱਪੜਾ ਲੈ ਕੇ ਆ ਜਾਈਏ, ਉਹ ਵਿਚਾਰਾ ਕਹਿੰਦਾ ਵੀ ਚਲੋ ਥੋੜੀ ਜਿਹੀ ਪ੍ਰੋਫਿਟ। ਅੱਜ ਮੈਂ ਤੁਹਾਨੂੰ ਕੁਝ ਤਰੀਕੇ ਵੀ ਦੱਸੂੰਗੀ, ਜਿਵੇਂ ਕਿ ਟੋਟਕੇ ਉਪਾਅ ਜਿਵੇਂ ਆਪਾਂ ਕਹਿ ਦਿੰਦੇ ਹਾਂ ਉਹ ਵੀ ਦੱਸੂੰਗੀ, ਤੇ ਗੁਰਬਾਣੀ ਦੇ ਥਰੂ ਵੀ ਦੱਸੂੰਗੀ ਵੀ ਗੁਰਬਾਣੀ ਤੇ ਜਿਹੜੇ ਭੈਣ ਭਰਾ ਇਕੱਲਾ ਵਿਸ਼ਵਾਸ ਕਰਦੇ ਨੇ ਉਹ ਕਿਵੇਂ ਕਰ ਸਕਦੇ ਆ, ਤੇ ਜਿਹੜੇ ਭੈਣ ਭਰਾ ਹੁੰਦੇ ਵੀ ਹਾਂ ਚਲੋ ਆਪਾਂ ਨਾਲ ਕੁਝ ਹੋਰ ਵੀ ਕਰ ਲੈਣ, ਜਿਵੇਂ ਕਿ ਸਿਆਣੇ ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ ਜਿਹੜੀਆਂ ਗੱਲਾਂ ਨੇਗੀਆਂ ਜਾਂ ਆਪਾਂ ਨੇ ਕਿਤੋਂ ਵੇਦਾਂ ਤੋਂ ਪੜ੍ਹੀਆਂ ਹੋਈਆਂ ਚੀਜ਼ਾਂ ਹੁੰਦੀਆਂ ਨੇਗੀਆਂ ਨਾ, ਕਿਉਂਕਿ ਸਮਾਜ ਦੇ ਵਿੱਚ ਬਹੁਤ ਤੁਹਾਨੂੰ ਇਦਾਂ ਦੀਆਂ ਚੀਜ਼ਾਂ ਮਿਲ ਜਾਣਗੀਆਂ ਜਿਹੜੀਆਂ ਕਿ ਅਗਰ ਆਪਾਂ ਸਿੱਖਣਾ ਚਾਹੀਏ ਤਾਂ ਬਹੁਤ ਕੁਝ ਸਿੱਖ ਸਕਦੇ ਆਂਗੇ। ਕਿਉਂਕਿ ਹਰ ਇੱਕ ਮਾਂ-ਬਾਪ ਦਾ ਸੁਪਨਾ ਹੁੰਦਾ ਕਿ ਉਹਦੇ ਬੱਚਾ ਜਾਂ ਬੱਚੀ ਕਿਸੇ ਚੰਗੇ ਘਰੇ ਉਹਦੇ ਸੰਜੋਗ ਮਿਲਣ ਤੇ ਸਾਡਾ ਵੰਸ਼ ਅੱਗੇ ਵਧੇ, ਸਾਡਾ ਪਰਿਵਾਰ, ਸਾਡੀ ਬੱਚੀ ਜਾ ਕੇ ਬਗਾਨੇ ਘਰੇ ਸੁਖੀ ਵਸੇ ਤੇ ਸਾਡੇ ਜਿਹੜੀ ਨੂੰਹ ਆਵੇ ਹਨਾ ਉਹ ਵੀ ਸਾਡੇ ਘਰ ਨੂੰ ਖੁਸ਼ਹਾਲ ਬਣਾਵੇ। ਦੇਖੋ, ਅੱਜ ਕੱਲ ਪਤਾ ਨਹੀਂ ਕੀ ਹੋ ਰਿਹਾ ਹੈਗਾ, ਵਿਆਹ ਹੁੰਦੇ ਦਾ ਕਹਿੰਦੇ ਬਾਅਦ ਚ ਪਤਾ ਲੱਗਦਾ, ਰਿਸ਼ਤਾ ਟੁੱਟਦੇ ਦਾ ਪਹਿਲਾਂ ਪਤਾ ਲੱਗਦਾ। ਸਭ ਤੋਂ ਪਹਿਲਾਂ ਤਾਂ ਮੈਂ ਕਹਿਣੀ ਹੁੰਦੀ ਹਾਂ ਵੀ ਜਦੋਂ ਵੀ ਤੁਸੀਂ ਕੋਈ ਕਾਰਜ ਕਰਨਾ ਤਾਂ ਅਰਦਾਸ ਕਰਨੀ ਹੈ ਵਾਹਿਗੁਰੂ ਜੀ ਅੱਗੇ। ਆਪਣੇ ਬੱਚੀ ਦਾ ਰਿਸ਼ਤਾ ਦੇਖਣ ਜਾ ਰਹੇ ਹੋ ਜਾਂ ਆਪਣੇ ਬੱਚੇ ਲਈ ਰਿਸ਼ਤਾ ਦੇਖਣ ਜਾ ਰਹੇ ਹੋ ਤਾਂ ਅਰਦਾਸ ਕਰਨੀ ਕਿ ਵਾਹਿਗੁਰੂ ਜੀ ਸਾਨੂੰ ਠੱਗਾਂ ਚੋਰਾਂ ਯਾਰਾਂ ਤੋਂ ਬਚਾ ਕੇ ਰੱਖਣਾ, ਆਪ ਜੀ ਅੰਗ ਸੰਗ ਸਹਾਈ ਹੋ ਕੇ ਸਾਡੇ ਬੱਚੇ ਦਾ ਰਿਸ਼ਤਾ ਕਰਵਾਉਣਾ। ਨਹੀਂ ਤੁਸੀਂ ਦੇਖ ਹੀ ਰਹੇ ਹੋ ਆ ਚੱਲ ਰਿਹਾ, ਇੱਕ ਕੈਨੇਡਾ ਦੀ ਲੜਕੀ ਹੈਗੀ, ਉਹਨੇ ਸੱਤ ਲੜਕਿਆਂ ਨੂੰ ਹਨਾ ਆਪਦੀ ਮੰਗਣੀ ਦੇ ਜਾਲ 'ਚ ਫਸਾ ਕੇ ਕਰੋੜਾਂ ਰੁਪਈਆ ਠੱਗ ਲਿਆ। ਤਾਂ ਜੇ ਜਿਹੜਾ ਭੈਣ ਭਰਾ ਤੁਹਾਡੇ ਤੋਂ ਲੜਕੀ ਵਾਲੇ ਜਾਂ ਲੜਕੇ ਵਾਲੇ ਪੈਸੇ ਮੰਗਦੇ ਨੇ, ਆਪਣੀ ਧੀ ਪੁੱਤ ਨੂੰ ਉੱਥੇ ਨਾ ਵਿਆਹੋ, ਨਹੀਂ ਤਾਂ ਪਛਤਾਵੇ ਤੋਂ ਬਿਨਾਂ ਤੁਹਾਡੇ ਕੋਲੇ ਕੁਝ ਨਹੀਂ ਰਹਿਣਾ। ਦੇਖੋ, ਉਹੀ ਜਿਹੜਾ ਦਸ ਦਸ ਪੰਜ ਪੰਜ ਲੱਖ ਤੁਸੀਂ ਬਗਾਨੀਆਂ ਉਹਨਾਂ ਨੂੰ ਦੇ ਰਹੇ ਹੋ ਵੀ ਸਾਡੇ ਪੁੱਤ ਨੂੰ ਬਾਹਰ ਲੈ ਜਾ, ਉਹੀ ਦਸ ਪੰਜ ਲੱਖ ਦਾ ਆਪਣੇ ਬੱਚੇ ਨੂੰ ਕੋਈ ਬਿਜ਼ਨਸ ਕਰਕੇ ਦੇ ਦਿਓ ਤਾਂ ਕਿ ਉਹ ਪ੍ਰੋਫਿਟ ਕਰ ਸਕੇ। ਬੱਚਿਆਂ ਦੇ ਦਿਮਾਗ 'ਚ ਇਹ ਜ਼ਰੂਰ ਬਿਠਾਓ ਕਿ ਬੇਟਾ ਤੂੰ ਖੁਦ ਕਾਮਯਾਬ ਹੋ ਸਕਦਾ, ਕਿਸੇ ਦੇ ਮੋਢੇ ਤੇ ਰੱਖ ਕੇ ਬੰਦੂਕ ਨਹੀਂ ਚਲਾਈਦੀ ਹੁੰਦੀ।
ਅਗਰ ਤੁਸੀਂ ਬਗਾਨੀ ਧੀ ਦੀ ਜ਼ਮੀਨ ਲੈ ਲਓਗੇ ਤਾਂ ਉਹ ਸਾਰੀ ਉਮਰ ਤੁਹਾਡੇ ਸਿਰ ਤੇ ਲੱਤ ਰੱਖੇਗੀ। ਮੈਨੂੰ ਬਹੁਤ ਭੈਣ ਭਰਾਵਾਂ ਦੇ ਇਦਾਂ ਮੈਸੇਜ ਆਉਂਦੇ ਨੇ ਨਾ, ਅਗਰ ਤੁਸੀਂ ਆਪਦੀ ਹੱਦ ਤੋਂ ਉੱਪਰ ਮੁੰਡਾ ਲੱਭ ਲਓਗੇ ਵੀ ਹਾਂ ਵੀ ਬਹੁਤ ਅਮੀਰ ਚਾਹੀਦਾ, ਚਾਹੇ ਮੈਂ ਗਰੀਬ ਹਾਂ ਹਨਾ, ਮੈਂ ਅੱਜ ਅੱਡਿਆਂ ਚੱਕ ਕੇ ਤੁਸੀਂ ਫਾਹਾ ਲੈ ਲਓਗੇ, ਪਰ ਤੁਹਾਨੂੰ ਪਤਾ ਹੈ ਵੀ ਉਹਦੇ ਨਾਲ ਮੱਥਾ ਲਾਉਣ ਵਾਸਤੇ ਉਹਨੂੰ ਸਾਰੀ ਉਮਰ ਫਾਂਸੀ ਤੇ ਚੜਿਆ ਹੀ ਰਹਿਣਾ। ਕਹਿੰਦੇ ਸਭ ਤੋਂ ਪਹਿਲਾਂ ਗੁਣਾਂ ਦੀ ਸਾਂਝ ਕਰੋ, ਬੱਚੇ 'ਚ ਚੰਗੇ ਸੰਸਕਾਰ ਹੋਣੇ ਚਾਹੀਦੇ ਨੇ, ਬੱਚਾ ਨਸ਼ੇ ਤੋਂ ਰਹਿਤ ਹੋਣਾ ਚਾਹੀਦਾ ਹੈ, ਜਿਹੜੀ ਲੜਕੀ ਹੈ ਉਹ ਚੰਗੇ ਗੁਣਾਂ ਦੀ, ਚੰਗੇ ਖਾਣ ਦੀ, ਚੰਗੇ ਸੰਸਕਾਰਾਂ ਵਾਲੀ ਹੋਵੇ। ਪਿੱਛੇ ਇਹ ਜ਼ਰੂਰ ਦੇਖੋ ਵੀ ਜਿਹੜੇ ਉਹਦੇ ਮਾਂ-ਬਾਪ ਨੇ ਉਹਨਾਂ ਦੀ ਆਪਸ ਦੇ ਵਿੱਚ ਪਿਆਰ ਹੈ, ਆਪਸ ਦੇ ਵਿੱਚ ਬਣਦੀ ਹੈ, ਤਾਂ ਹੀ ਤੁਹਾਡੇ ਘਰ ਦੇ ਵਿੱਚ ਖੁਸ਼ਹਾਲੀ ਲੈ ਕੇ ਆਵੇਗੀ ਉਹ। ਤੇ ਅੱਜ ਜਿਹੜਾ ਆਪਾਂ ਕਰਨਾ ਕੀ ਹੈ, ਸਭ ਤੋਂ ਪਹਿਲਾਂ ਤਾਂ ਗੁਰੂ ਸਾਹਿਬ ਦੇ ਅੱਗੇ ਜਿਵੇਂ ਤੁਹਾਨੂੰ ਦੱਸਿਆ ਵੀ ਅਰਦਾਸ ਕਰਨੀ ਹੈ, ਉਸ ਤੋਂ ਬਾਅਦ ਕੇਸੀ ਇਸ਼ਨਾਨ ਕਰਕੇ ਥੋੜਾ ਜਿਹਾ ਦੇਸੀ ਘਿਓ ਦਾ ਪ੍ਰਸ਼ਾਦ ਸਜਾ ਤੇ ਅਰਦਾਸ ਕਰਕੇ ਗੁਰੂ ਸਾਹਿਬ ਜੀ ਅੱਗੇ ਆਪਣੇ ਬੱਚੇ ਦੇ ਚੰਗੇ ਭਵਿੱਖ ਤੇ ਚੰਗੇ ਫਿਊਚਰ ਤੇ ਵਿਆਹ ਲਈ ਅਰਦਾਸ ਜ਼ਰੂਰ ਕਰਨੀ ਹੈ। ਤੇ ਦੂਸਰੀ ਗੱਲ, ਗੁਰਦੁਆਰਾ ਸਾਹਿਬ ਜਾ ਕੇ ਤੁਸੀਂ ਨਿਸ਼ਾਨ ਸਾਹਿਬ ਦੀ ਇਕਤਾਲੀ ਦਿਨ ਘੱਟੋ ਘੱਟ ਹਨਾ ਇਸ਼ਨਾਨ ਜ਼ਰੂਰ ਕਰਵਾਉਣਾ। ਇਸ ਦੇ ਨਾਲ ਤੁਹਾਡੇ ਬੱਚੇ ਦੇ ਜਿਹੜੇ ਸੰਜੋਗ ਬੰਨੇ ਹੋਏ ਲਾ ਲਓ, ਸੰਜੋਗ ਨਹੀਂ ਮਿਲ ਰਹੇ, ਕੁਝ ਵੀ ਹੈਗਾ ਨਾ, ਉਹ ਸਾਰਾ ਕੁਝ ਠੀਕ ਹੋ ਜਾਊਗਾ ਤੇ ਤੁਹਾਡੇ ਬੱਚੇ ਦੀ ਚੰਗੇ ਘਰ ਦੇ ਵਿੱਚ ਤੁਹਾਡੀ ਲੜਕੀ ਦਾ ਰਿਸ਼ਤਾ ਵੀ ਹੋਵੇਗਾ ਤੇ ਤੁਹਾਡੇ ਲੜਕੇ ਦਾ ਵੀ। ਤੇ ਲੜਕੀਆਂ ਲਈ ਇੱਕ ਸਾਵਣ ਦੇ ਮਹੀਨੇ ਦੇ ਕੁਝ ਉਪਾਅ ਨੇ, ਤੁਸੀਂ ਉਹ ਜ਼ਰੂਰ ਕਰਨੇ ਨੇ। ਇੱਕ ਸੱਤ ਹਰੇ ਰੰਗ ਦੀਆਂ ਚੂੜੀਆਂ ਲੈ ਲੈਣੀਆਂ ਨੇ, ਕਿਸੇ ਵੀ ਹਨਾ ਕੱਪੜੇ ਦੇ ਵਿੱਚ, ਲਾਲ ਰੰਗ ਦੇ ਕੱਪੜੇ ਦੇ ਵਿੱਚ ਬੰਨ ਕੇ ਉਹਨਾਂ ਨੂੰ ਆਪਣੇ ਨਾਪ ਦੀਆਂ ਲੈਣੀਆਂ ਨੇ, ਉਹਨਾਂ ਨੂੰ ਕਿਸੇ ਉੱਚੀ ਜਗ੍ਹਾ ਤੇ ਰੱਖ ਲੈਣਾ ਤੇ ਜਦੋਂ ਤੁਹਾਡਾ ਰਿਸ਼ਤਾ ਪੱਕਾ ਹੋ ਜੇ ਤਾਂ ਗਿਆਰਾਂ ਦਿਨ ਉਹਨਾਂ ਚੂੜੀਆਂ ਨੂੰ ਪਾ ਕੇ ਰੱਖਣਾ। ਇਹ ਦੇਖੋ, ਮੈਨੂੰ ਕਿਸੇ ਬਜ਼ੁਰਗ ਨੇ ਦੱਸੀ ਸੀ ਗੱਲ ਕਿ ਇਸ ਚੀਜ਼ ਦੇ ਨਾਲ ਨਾ ਲੜਕੀਆਂ ਜੇ ਬਗਾਨੇ ਘਰੇ ਜਿਹੜੀਆਂ ਜਾਂਦੀਆਂ, ਦੇਖੋ ਜੇ ਤਾਂ ਗੁਰਸਿੱਖ ਹੋ ਤੁਸੀਂ ਨਾ, ਸਿਮਰਨ ਕਰਦੇ ਹੋ, ਜਪ ਤਾਂ ਬਾਣੀ ਹੈ ਨਾ, ਨਿਤਨੇਮ ਕਰੋਗੇ ਤੁਸੀਂ ਪੰਜੇ ਬਾਣੀਆਂ ਦਾ, ਜਪਜੀ ਸਾਹਿਬ ਜੀ ਦਾ ਜਾਂ ਚੌਪਈ ਸਾਹਿਬ ਜੀ ਦਾ ਪਾਠ ਕਰੋਗੇ ਤਾਂ ਤੁਹਾਨੂੰ ਕੋਈ ਵੀ ਵਿਘਨ ਲੱਗਣ ਵਾਲਾ ਨਹੀਂ। ਅਗਰ ਤੁਸੀਂ ਹੈ ਨਾ, ਬਹੁਤ ਹਿੰਦੂ ਭੈਣ ਭਰਾ ਵੀ ਨੇ ਜਿਹੜੇ ਕਿ ਚਾਹੁੰਦੇ ਹੈਗੇ ਸਾਨੂੰ ਇਸ ਚੀਜ਼ ਬਾਰੇ ਪਤਾ ਲੱਗੇ, ਤਾਂ ਤੁਸੀਂ ਉਹ ਵੀ ਕਰ ਸਕਦੇ ਹੋ। ਜਿਹੜੇ ਭੈਣ ਭਰਾ ਅੱਜ ਕੱਲ ਬਹੁਤ ਹਨਾ ਲੜਕੀਆਂ ਕਹਿੰਦੀਆਂ ਵੀ ਸ਼ਿਵ ਜੀ ਭਗਵਾਨ ਦਾ ਵਰਤ ਰੱਖਦੀਆਂ ਨੇ ਵੀ ਸੋਮਵਾਰ ਨੂੰ ਵੀ ਚੰਗਾ ਜੀਵਨ ਸਾਥੀ ਮਿਲੇ ਹਨਾ, ਤੇ ਦੇਖੋ ਰੱਬ ਸਾਰੇ ਇੱਕੋ ਹੀ ਨੇ, ਤੁਸੀਂ ਕਿਸੇ ਦਾ ਵੀ ਨਾਮ ਜਪ ਲਓ ਕਹਿੰਦੇ ਹੁੰਦੇ ਨੇ। ਤੇ ਬਾਕੀ ਸਿੱਖੀ ਦੇ ਵਿੱਚ ਥੋੜਾ ਜਿਹਾ ਆਪਾਂ ਨੂੰ ਇਹ ਹੋ ਜਾਂਦਾ ਵੀ ਆਪਾਂ ਨੂੰ ਕਿਸੇ ਨੂੰ ਮੰਨਣਾ ਨਹੀਂ ਪੈਂਦਾ ਹੈਗਾ, ਆਪਾਂ ਨੂੰ ਕਿਤੇ ਕੁਝ ਨਹੀਂ ਕਰਨਾ ਪੈਂਦਾ, ਚਾਹੇ ਅਸੀਂ ਆਪਣੇ ਘਰ ਵਿੱਚ ਬੈਠ ਕੇ ਵੀ ਸਿਰਫ ਗੁਰੂ ਸਾਹਿਬ ਜੀ ਨੂੰ ਇੱਕ ਸੀਸ ਹੀ ਝੁਕਾਉਣਾ ਹੈ, ਹੋਰ ਚਾਹੇ ਕਹਿੰਦੇ ਤੁਸੀਂ ਕੁਝ ਵੀ ਨਾ ਕਰੋ ਤਾਂ ਬਸ ਸਿਮਰਨ ਕਰੀ ਜਾਓ, ਵਾਹਿਗੁਰੂ ਜੀ ਤੁਹਾਡੇ ਬੇੜੇ ਪਾਰ ਕਰੀ ਜਾਣਗੇ। ਤਾਂ ਜਿਹੜੀਆਂ ਉਹ ਸੱਤ ਹਰੇ ਰੰਗ ਦੀਆਂ ਸੱਤ ਚੂੜੀਆਂ ਲਾਲ ਕੱਪੜੇ ਦੇ ਵਿੱਚ ਬੰਨ੍ਹ ਕੇ ਤੁਸੀਂ ਨੇ ਉੱਪਰ ਰੱਖ ਦੇਣੀਆਂ ਨੇ। ਜਦੋਂ ਤੁਹਾਡੇ ਬੱਚੇ ਦਾ ਰਿਸ਼ਤਾ ਹੋ ਜੇ, ਮਤਲਬ ਕਿ ਲੜਕੀ ਵਾਸਤੇ ਇਹ ਲੜਕੀ ਦਾ ਰਿਸ਼ਤਾ ਹੋ ਜੇ, ਤਾਂ ਉਹਨੇ ਗਿਆਰਾਂ ਦਿਨ ਉਹ ਚੂੜੀਆਂ ਨੂੰ ਪਹਿਨ ਕੇ ਰੱਖਣਾ, ਉਸ ਤੋਂ ਬਾਅਦ ਤੁਹਾਡੀ ਮਰਜ਼ੀ ਉਹਨਾਂ ਨੂੰ ਪਹਿਨੋ ਚਾਹੇ ਨਾ ਪਹਿਨੋ। ਤੇ ਅਗਲੀ ਚੀਜ਼ ਹੈਗੀ, ਇਸ ਤਰੀਕੇ ਨਾਲ ਤੁਸੀਂ ਹਲਦੀ ਲੈ ਲੈਣੀ ਹੈ। ਹਲਦੀ ਦੀਆਂ ਗੱਠੀਆਂ ਹੁੰਦੀਆਂ ਨੇਗੀਆਂ, ਇਹ ਘਰੇ ਬਣਾ ਸਾਡੀ ਆਪਦੀ ਹਲਦੀ ਹੈਗੀ। ਇਸ ਤਰੀਕੇ ਦੀ ਤੁਸੀਂ ਨੇ ਹਲਦੀ ਲੈਣੀ ਹੈ, ਗੱਠੀਆਂ ਵਾਲੀ ਹਲਦੀ ਉਹ ਲੈਣੀ ਹੈਗੀ। ਤੁਸੀਂ ਨਾ ਸੱਤ ਗੱਠੀਆਂ ਲੈਣੀਆਂ ਨੇ, ਇਹ ਸੱਤ ਗੱਠੀਆਂ ਨੂੰ ਇੱਕ ਨਾ ਖੰਮਣੀ ਦੇ ਨਾਲ ਬੰਨ ਦੇਣਾ। ਖੰਮਣੀ ਦੇ ਨਾਲ ਬੰਨ ਕੇ ਸ਼ਨੀਵਾਰ ਵਾਲੇ ਦਿਨ ਇਸ ਨੂੰ ਤੁਸੀਂ ਕਿਸੇ ਵੀ ਕੱਪੜੇ ਦੇ ਵਿੱਚ ਲਪੇਟ ਕੇ ਇੱਕ ਅਜਿਹੀ ਜਿਵੇਂ ਆਪਣੀ ਪੇਟੀ ਦੇ ਵਿੱਚ ਜਾਂ ਕਿਸੇ ਟਰੰਕ ਵਗੈਰਾ, ਕਿਸੇ ਬਾਕਸ ਵਗੈਰਾ ਵਿੱਚ ਰੱਖ ਦੇਣਾ ਤੇ ਇਹ ਜ਼ਰੂਰ ਉਹ ਕਰਨਾ ਕਿ ਮੇਰੇ ਬੱਚੇ ਦਾ ਰਿਸ਼ਤਾ ਹੋਵੇਗਾ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਿਘਨ ਹੈਗਾ, ਕੋਈ ਵੀ ਕਹਿੰਦੇ ਨਜ਼ਰ ਲੱਗੀ, ਕੁਝ ਵੀ, ਮੇਰੇ ਬੱਚੇ ਦਾ ਸੰਜੋਗ ਨੇ ਜਿਹੜੇ ਉਹ ਖੁੱਲ ਜਾਣਗੇ ਤੇ ਮੇਰੇ ਬੱਚੇ ਦਾ ਰਿਸ਼ਤਾ ਜ਼ਰੂਰ ਹੋਵੇਗਾ। ਤੇ ਲੜਕੀਆਂ ਨੇ ਖਾਸ ਤੌਰ ਤੇ ਜਿਹੜੀਆਂ ਮੇਰੀਆਂ ਭੈਣਾਂ ਨੇਗੀਆਂ, ਉਹਨਾਂ ਨੇ ਆਹ ਸਾਉਣ ਦਾ ਮਹੀਨਾ ਜਿਹੜਾ ਚੱਲ ਰਿਹਾ ਬਹੁਤ ਹੀ ਜ਼ਿਆਦਾ ਵਧੀਆ ਮਹੀਨਾ ਹੈਗਾ, ਹਨਾ। ਤਾਂ ਤੁਸੀਂ ਨੇ ਕਰਨਾ ਕੀ ਹੈਗਾ, ਸਵੇਰੇ ਇੱਕ ਜਪਜੀ ਸਾਹਿਬ ਤੇ ਇੱਕ ਚੌਪਈ ਸਾਹਿਬ ਜੀ ਦਾ ਪਾਠ ਕਰਨਾ, ਕੋਲੇ ਜਲ ਰੱਖਣਾ ਹੈਗਾ ਤੇ ਇਹ ਅਰਦਾਸ ਕਰਨੀ ਕਿ ਵਾਹਿਗੁਰੂ ਜੀ, ਮੈਨੂੰ ਭਰੋਸਾ ਹੈ ਕਿ ਤੁਸੀਂ ਮੇਰੇ ਸੰਜੋਗ ਕਿਸੇ ਗੁਰਸਿੱਖ ਪਰਿਵਾਰ 'ਚ, ਚੰਗੇ ਪਰਿਵਾਰ 'ਚ ਮਿਲਾਓਗੇ। ਮੈਨੂੰ ਭਰੋਸਾ ਹੈ ਤੁਹਾਡੇ ਤੇ ਕਿ ਤੁਸੀਂ ਮੇਰਾ ਰਿਸ਼ਤਾ ਕਰਵਾ ਰਹੇ ਹੋ। ਮੈਨੂੰ ਇਨਸਾਨਾਂ ਤੇ ਭਰੋਸਾ ਨਹੀਂ, ਕਿਉਂਕਿ ਠੱਗਾ ਚੋਰਾਂ ਜਾਰਾਂ ਤੋਂ ਹਮੇਸ਼ਾ ਹੀ ਬਚਾ ਕੇ। ਤੁਸੀਂ ਤਾਂ ਸੰਜੋਗ ਲਿਖਣ ਵਾਲੇ ਵੀ ਤੁਸੀਂ ਹੋ, ਤੋੜਨ ਵਾਲੇ ਵੀ ਤੁਸੀਂ ਹੋ। ਪਿਤਾ ਜੀ, ਕਿਰਪਾ ਕਰੋ, ਇਸ ਨਿਮਾਣੀ ਬੱਚੀ ਨੂੰ ਸਿੱਧਾ ਰਸਤਾ ਦਿਖਾਓ ਤਾਂ ਕਿ ਜੋ ਵੀ ਲੋਕ, ਕਿਉਂਕਿ ਕਹਿੰਦੇ ਹੁੰਦੇ ਨੇ, ਕਹਿੰਦੇ ਜਦੋਂ ਧੀ ਨਾ ਪੱਚੀ ਤੀਹ ਪੱਚੀ ਸਾਲ ਤੋਂ ਉੱਪਰ ਟੱਪ ਜੇ ਨਾ, ਤਾਂ ਲੋਕ ਤਾਨੇ ਮਿਹਣੇ ਮਾਰਨ ਲੱਗ ਜਾਂਦੇ ਨੇ। ਪਰ ਜਦੋਂ ਧੀ ਮੁਟਿਆਰ ਹੋ ਜਾਂਦੀ ਹੈ ਤਾਂ ਮਾਂ ਬਾਪ ਨੂੰ ਹਰ ਟਾਈਮ ਚਿੰਤਾ ਖਾਂਦੀ ਰਹਿੰਦੀ ਹੈ ਵੀ ਇੰਨੇ ਫੁੱਲਾਂ ਵਾਂਗੂ ਪਾਲ ਕੇ, ਰਾਜਕੁਮਾਰੀਆਂ ਵਾਂਗੂ ਪਾਲ ਕੇ ਹੁਣ ਅਸੀਂ ਕਿਸੇ ਬਗਾਨੇ ਦੇ ਹੱਥ ਦੇ ਦਾਂਗੇ, ਪਤਾ ਨਹੀਂ ਉਹ ਕਿਵੇਂ ਰੱਖੇਗਾ, ਕੀ ਮੇਰੀ ਬੱਚੀ ਦੇ ਸੰਜੋਗਾਂ 'ਚ ਲਿਖਿਆ ਹੋਇਆ, ਕੀ ਉਹਦੇ ਭਾਗਾਂ 'ਚ ਲਿਖਿਆ ਹੋਇਆ ਹੈਗਾ। ਤਾਂ ਬੱਚੇ ਦੀ ਮਾਂ ਇੱਕ ਕੰਮ ਜ਼ਰੂਰ ਕਰੇ ਤਾਂ ਕਿ ਉਹਨਾਂ ਦੇ ਬੱਚਿਆਂ ਦੇ ਜਿਹੜੇ ਹਨਾ ਅੱਗੇ ਜਾ ਕੇ ਉਹਨਾਂ ਦਾ ਭਵਿੱਖ ਹੈ, ਵਾਹਿਗੁਰੂ ਜੀ ਉਹਦੇ ਆਪ ਰਖਵਾਲੇ ਹੋਣ। ਤਾਂ ਭੈਣ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਆਪਣੇ ਬੱਚਿਆਂ ਦੇ ਨਿਮਿਤ ਅਰਦਾਸ ਕਰੇ ਕਿ ਮੇਰੇ ਬੱਚਿਆਂ ਦੇ ਜੋ ਵੀ ਸੰਜੋਗ ਨੇ, ਵਾਹਿਗੁਰੂ ਜੀ ਤੁਸੀਂ ਖੁਦ ਕਰਨ ਵਾਲੇ ਹੋ। ਪਿਤਾ ਜੀ, ਕਿਰਪਾ ਕਰਨੀ, ਮੇਰੇ ਬੱਚਿਆਂ ਦੇ ਸੰਜੋਗ ਕਿਸੇ ਗੁਰਸਿੱਖ ਪਰਿਵਾਰ ਨਾਲ ਮਿਲਾਉਣੇ ਤਾਂ ਕਿ ਅੱਗੇ ਆਉਣ ਵਾਲਾ ਇਹਨਾਂ ਦਾ ਭਵਿੱਖ ਹੈ ਤੇ ਸਾਡਾ ਵੀ ਜਿਹੜਾ ਬੁਢਾਪਾ ਹੈਗਾ ਉਸ ਨੂੰ ਹਨਾ ਸੁਖਾਲਾ ਹੋਵੇ। ਇਹ ਜ਼ਰੂਰ ਤੁਸੀਂ ਅਰਦਾਸ ਕਰਨੀ ਤਾਂ ਵਾਹਿਗੁਰੂ ਜੀ ਤੁਹਾਡੀ ਜ਼ਰੂਰ ਸੁਣਨਗੇ। ਇੱਕ ਅੱਜ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਮਹਾ ਉਪਾਅ ਹੈਗਾ ਨਾ, ਜਿਵੇਂ ਕਿ ਲਾ ਲਓ ਇਹ ਵੀ ਇੱਕ ਟੋਟਕਾ ਹੀ ਹੈਗਾ ਹਨਾ, ਤੁਸੀਂ ਇਸ ਚੀਜ਼ ਨੂੰ ਜ਼ਰੂਰ ਕਰ ਸਕਦੇ ਹੋ। ਬਹੁਤ ਭੈਣ ਭਰਾ ਨੇ ਜਿਹੜੇ ਇਸ ਚੀਜ਼ ਨੂੰ ਕਰਦੇ ਵੀ ਨੇ। ਦੇਖੋ, ਮੈਂ ਤਾਂ ਅਕਸਰ ਤੇ ਇਹੀ ਕਹਿੰਦੀ ਹੁੰਦੀ ਹਾਂ ਵੀ ਅਗਰ ਤੁਸੀਂ ਕਰ ਵੀ ਦਿਓਗੇ ਤਾਂ ਵੀ ਕੋਈ ਉਹ ਨੁਕਸਾਨ ਨਹੀਂ ਹੈਗਾ, ਕਿਉਂਕਿ ਇਸ ਚੀਜ਼ ਦਾ ਫਾਇਦਾ ਹੀ ਹੈਗਾ। ਤਾਂ ਤੁਸੀਂ ਕਰਨਾ ਕੀ ਹੈਗਾ, ਜਿਹੜਾ ਕਿ ਆਪਣਾ ਤੇਜ ਪੱਤਾ ਹੁੰਦਾ ਹੈ ਨਾ, ਤੇਜ ਪੱਤੇ ਦੇ ਮੈਂ ਤੁਹਾਨੂੰ ਬਹੁਤ ਵਾਰੀ ਚੀਜ਼ ਦੱਸੀ, ਕਿਉਂਕਿ ਉਹਦੇ ਵਿੱਚ ਇਸ ਚੀਜ਼ ਦੀ ਕਾਫੀ ਜ਼ਿਆਦਾ ਮਹਾਨਤਾ ਕੀਤੀ ਜਾਂਦੀ ਹੈ। ਉਹੀ ਚੀਜ਼ਾਂ ਮੈਂ ਨਾਲ ਤੁਹਾਨੂੰ ਦੱਸ ਦਿੰਦੀ ਹਾਂ, ਕਿਉਂਕਿ ਕਈ ਨੂੰ ਗੁਰਬਾਣੀ ਤੇ ਵਿਸ਼ਵਾਸ ਹੁੰਦਾ ਤੇ ਕਈ ਨੂੰ ਇਸ ਚੀਜ਼ ਤੇ ਵਿਸ਼ਵਾਸ ਹੁੰਦਾ। ਤੁਹਾਨੂੰ ਜਿਸ ਚੀਜ਼ ਤੇ ਵੀ ਵਿਸ਼ਵਾਸ ਹੈ, ਭਰੋਸੇ ਨਾਲ ਕਰੋਗੇ ਤਾਂ ਉਸੇ ਚੀਜ਼ ਤੋਂ ਤੁਹਾਨੂੰ ਫਾਇਦਾ ਹੋਵੇਗਾ। ਤੁਸੀਂ ਇਹ ਚੀਜ਼ਾਂ ਨਾ ਕਰ ਲਓ, ਇਹਨਾਂ ਤੇ ਹੋਵੇਗਾ। ਵਾਹਿਗੁਰੂ ਜੀ ਦੇ ਸਿਮਰਨ ਤੇ ਕਰੋਗੇ ਫਿਰ ਤਾਂ ਕੋਈ ਤੋਟ ਹੀ ਨਹੀਂ ਆਉਣ ਵਾਲੀ, ਹਨਾ। ਪਰ ਭਰੋਸਾ ਬਹੁਤ ਜ਼ਰੂਰੀ ਹੈ। ਕਰਨਾ ਕੀ ਹੈ, ਤੁਸੀਂ ਨੇ ਤੇਜ ਪੱਤਾ ਲੈ ਲੈਣਾ, ਜਿਵੇਂ ਆਪਣੇ ਸਫੈਦੇ ਦਾ ਪੱਤਾ ਹੁੰਦਾ ਉਸ ਤਰੀਕੇ ਦਾ ਤੇਜ ਪੱਤਾ ਹੁੰਦਾ ਹੈਗਾ। ਅੱਜ ਮੇਰੇ ਕੋਲੇ ਹੈ ਨਹੀਂ, ਮੈਨੂੰ ਲੱਭਿਆ ਨਹੀਂ ਹੈਗਾ, ਵੈਸੇ ਇਹ ਮਸਾਲਿਆਂ ਮਸਾਲਾ ਹੀ ਆ ਉਹ ਇੱਕ ਤਰ੍ਹਾਂ ਦਾ, ਤੁਹਾਨੂੰ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਏਗਾ। ਉਹੇ ਜੇ ਤੁਸੀਂ ਨੇ ਸੱਤ ਤੇਜ ਪੱਤੇ ਲੈਣੇ, ਜਿਵੇਂ ਆਪਣੇ ਹਲਦੀ ਦੀਆਂ ਗੱਠੀਆਂ ਨੂੰ ਸੱਤ ਨੂੰ ਗੱਠਾਂ ਮਾਰਨੀਆਂ ਨੇ ਨਾ, ਇਕੱਠੀਆਂ ਕਰਕੇ ਰੱਖਣੀਆਂ ਨੇ, ਉਸੇ ਤਰੀਕੇ ਨਾਲ ਤੁਸੀਂ ਸੱਤ ਤੇਜ ਪੱਤੇ ਲੈਣੇ ਨੇ। ਉਸ ਦੇ ਉੱਪਰ ਆਪਣੇ ਬੱਚੇ ਦਾ ਨਾਮ ਲਿਖਣਾ ਤੇ ਥੋੜਾ ਜਿਹਾ ਨਾ ਸਿਨੇਮਨ ਪਾਊਡਰ, ਜਿਵੇਂ ਕਿ ਆਪਣਾ ਦਾਲਚੀਨੀ ਦਾ ਪਾਊਡਰ ਹੁੰਦਾ, ਦਾਲਚੀਨੀ ਦਾ ਇੱਕ ਲੈ ਕੇ ਟੁਕੜਾ, ਉਹਦਾ ਪਾਊਡਰ ਬਣਾ ਲੈਣਾ। ਉਹਦੇ ਉੱਪਰ ਰੱਖ ਕੇ ਨਾ ਤੁਸੀਂ ਨੇ ਉਹਨਾਂ ਨੂੰ ਸੱਤਾਂ ਨੂੰ ਸੱਤ ਸ਼ਨੀਵਾਰ ਜਲਾਉਣਾ, ਸੱਤ ਜਨਵਰੀ ਕਿਸੇ ਵੀ ਟਾਈਮ ਜਲਾ ਦਿਓ ਉਹਨਾਂ ਨੂੰ, ਤੇ ਇਹ ਕਰਨਾ ਹੈ ਕਿ ਮੇਰੇ ਬੱਚੇ ਦੇ ਬੰਨੇ ਹੋਏ ਸੰਜੋਗ ਨੇ ਉਹ ਖੁੱਲ ਜਾਣਗੇ, ਮੇਰੇ ਬੱਚੇ ਦਾ ਰਿਸ਼ਤਾ ਇਸੇ ਮਹੀਨੇ ਵਿੱਚ ਹੋਵੇਗਾ ਤੇ ਇੱਕ ਗੁਰਸਿੱਖ ਪਰਿਵਾਰ, ਵਧੀਆ ਪਰਿਵਾਰ ਦੇ ਵਿੱਚ ਇੱਕ ਚੰਗੇ ਸੰਸਕਾਰਾਂ ਵਾਲੀ ਲੜਕੀ ਸਾਡੇ ਘਰੇ ਆਵੇਗੀ, ਜਾਂ ਸਾਡੀ ਲੜਕੀ ਇੱਕ ਚੰਗੇ ਪਰਿਵਾਰ, ਚੰਗੇ ਸੰਸਕਾਰਾਂ ਵਾਲੇ ਪਰਿਵਾਰ ਦੇ ਵਿੱਚ ਜਾਵੇਗੀ, ਜਿਹਨੂੰ ਕਿ ਕਿਤੇ ਵੀ ਕੋਈ ਵੀ ਦੁੱਖ ਨਹੀਂ ਹੋਊਗਾ। ਤੇ ਆਖਰੀ ਤੇ ਲਾਸਟ ਤੇ ਗੱਲ ਕਿ ਜਿਹੜੇ ਬੱਚਿਆਂ ਦੇ ਲੱਗਦਾ ਵੀ ਸੰਜੋਗ ਹੈ ਨਾ, ਆਪਾਂ ਕਹਿੰਦੇ ਵੀ ਰਿਸ਼ਤੇ ਵਾਲੇ ਆਈ ਜਾਂਦੇ ਨੇ, ਮੁੜੀ ਜਾਂਦੇ ਨੇ, ਆਈ ਜਾਂਦੇ ਨੇ, ਮੁੜੀ ਜਾਂਦੇ ਨੇ, ਹਨਾ, ਤਾਂ ਸਭ ਤੋਂ ਪਹਿਲਾਂ ਜਿੱਦਣ ਤੁਹਾਨੂੰ ਲੱਗੇ ਵੀ ਸਾਡੇ ਘਰ ਰਿਸ਼ਤੇ ਵਾਲੇ ਦੇਖਣ ਆ ਰਹੇ ਨੇ ਨਾ, ਤਾਂ ਤੁਸੀਂ ਖੜੇ ਹੋ ਕੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਕਿ ਵਾਹਿਗੁਰੂ ਜੀ ਸਾਡੇ ਵਿੱਚ ਬਹੁਤ ਔਗਣ ਹੋਣਗੇ ਹਨਾ, ਇਹਨਾਂ ਨੂੰ ਨਹੀਂ ਪਤਾ ਹੈਗਾ, ਕਿਰਪਾ ਕਰਨੀ, ਮਨ ਵਿੱਚ ਦਇਆ ਵਸਾ ਕੇ ਸਾਰਿਆਂ ਨੂੰ ਕੋਈ ਵੀ ਔਗਣ ਹੈ ਨਾ ਜਿਹੜਾ ਸਾਡਾ ਸਾਡੇ ਬੱਚੇ ਦੇ ਵਿੱਚ ਹੈਗਾ ਉਹ ਨਾ ਦਿਖੇ ਪਿਤਾ ਜੀ, ਇਹਨਾਂ ਦੇ ਚੰਗੇ ਸੰਜੋਗ ਮਿਲਾਉਣੇ। ਬਸ ਜਿੱਥੇ ਸਾਡੇ ਬੱਚੇ ਦੀ ਅੱਗੇ ਭਵਿੱਖ ਹੈ, ਤੁਸੀਂ ਆਪ ਸਾਡੇ ਵਿਚੋਲੇ ਬਣਨੇ ਨੇ ਪਿਤਾ ਜੀ, ਆਪ ਵਿੱਚ ਅੰਗ ਸੰਗ। ਤੁਸੀਂ ਲਾਵਾਂ ਦੇ ਪਾਠ ਪੜ੍ਹੇ ਨੇ ਨਾ, ਅਗਰ ਲਾਵਾਂ ਦੇ ਪਾਠਾਂ ਦਾ ਤੁਸੀਂ ਨਾ ਪਾਠ ਕਰਨ ਲੱਗੇ ਤਾਂ ਤੁਹਾਨੂੰ ਕੋਈ ਵੀ ਟੋਟਕਾ, ਕੋਈ ਵੀ ਜਾਦੂ ਤੰਤਰ ਮੰਤਰ ਨਹੀਂ ਕਰਨਾ ਪਵੇਗਾ। ਤੁਸੀਂ ਲਾਵਾਂ ਦੇ ਪਾਠ ਸ਼ੁਰੂ ਕਰ ਲਓ, ਇਕਤਾਲੀ ਦਿਨ, ਇਕਵੰਜਾ ਦਿਨ, ਜਦੋਂ ਤੱਕ ਤੁਹਾਡਾ ਰਿਸ਼ਤਾ ਨਹੀਂ ਹੁੰਦਾ ਨਾ, ਉਦੋਂ ਤੱਕ ਤੁਸੀਂ ਲਾਵਾਂ ਦੇ ਪਾਠ ਨੂੰ ਸਿਮਰਨ ਕਰਿਆ ਕਰੋ, ਸੁਣਿਆ ਕਰੋ, ਪੜ੍ਹਿਆ ਕਰੋ। ਤਾਂ ਇਸ ਚੀਜ਼ ਨਾਲ ਦੇਖਿਓ ਤੁਹਾਡੇ ਬੰਨੇ ਹੋਏ ਸੰਜੋਗ ਜਾਂ ਤੁਹਾਡਾ ਰਿਸ਼ਤਾ ਕਿਤੇ ਚਲਦੀ ਚਲਦੀ ਗੱਲ ਰੁਕ ਜਾਂਦੀ ਹੈ ਜਾਂ ਤੁਹਾਡਾ ਨਹੀਂ ਵਿਆਹ ਹੋ ਰਿਹਾ ਹਨਾ, ਸੰਜੋਗ ਨਹੀਂ ਮਿਲ ਰਹੇ, ਕਿਉਂਕਿ ਅੱਜ ਕੱਲ ਨਾ ਇੱਕ ਤਾਂ ਲੜਕੀਆਂ ਨੇ ਵੀ ਇੰਨਾ ਦੁਖੀ ਕਰ ਰੱਖਿਆ ਤੇ ਲੜਕਿਆਂ ਨੇ ਉਸ ਤੋਂ ਨਸ਼ਿਆਂ ਤੋਂ ਦੁਖੀ ਕਰ ਰੱਖਿਆ ਹੈਗਾ ਵੀ ਸਾਰੇ ਬਹੁਤ ਔਖੇ ਹੋਏ ਪਏ ਨੇ। ਕਹਿੰਦੇ ਇੱਕ ਸਿੱਕਾ ਖੋਟਾ ਲੜਕੀ ਵਾਲਿਆਂ ਕੋਲੇ ਹੁੰਦਾ, ਇੱਕ ਲੜਕੇ ਵਾਲਿਆਂ ਕੋਲੇ ਹੁੰਦਾ, ਜਦੋਂ ਇਕੱਠੇ ਦੋ ਹੋ ਜਾਂਦੇ ਨੇ ਤਾਂ ਜਮੀ ਬੇੜਾ ਗਰਕ ਹੋ ਜਾਂਦਾ। ਤਾਂ ਪਲੀਜ਼ ਆਪਣੇ ਬੱਚਿਆਂ ਨੂੰ, ਬੱਚੀਆਂ ਨੂੰ ਸੰਸਕਾਰ ਦੇਵੋ ਤਾਂ ਕਿ ਅੱਗੇ ਜਾ ਕੇ ਆਉਣ ਵਾਲਾ ਉਹਨਾਂ ਦਾ ਫਿਊਚਰ ਵੀ ਸੁਖਾਲਾ ਹੋਵੇ ਤੇ ਆਪਣਾ ਬੁਢਾਪਾ ਵੀ ਸੁਖਾਲਾ ਹੋਵੇ। ਤੇ ਵੀਡੀਓ ਚੰਗੀ ਲੱਗੀ ਅੱਗੇ ਅੱਗੇ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ। ਇੱਕ ਨਾ ਮੈਥੋਂ ਸਾਰੇ ਭੈਣ ਭਰਾ ਆਈਡੀ ਮੰਗ ਰਹੇ ਨੇ ਇੰਸਟਾਗ੍ਰਾਮ ਦੀ। ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਜਿੱਦਣ ਮੈਂ ਲਾਈਵ ਦੇ ਵਿੱਚ ਆਪਣੀ ਆਈਡੀ ਦਿੱਤੀ ਸੀ ਕਿ ਮੈਂ ਸਿਰਫ ਸੰਡੇ ਨੂੰ ਬਾਰਾਂ ਤੋਂ ਇੱਕ ਵਜੇ ਤੱਕ ਤੁਹਾਡੇ ਨਾਲ ਗੱਲ ਕਰ ਸਕਦੀ ਹਾਂ, ਵੈਸੇ ਮੈਂ ਤੁਹਾਡੇ ਨਾਲ ਇੰਸਟਾਗ੍ਰਾਮ ਤੇ ਗੱਲ ਨਹੀਂ ਕਰ ਸਕਦੀ, ਮੈਸੇਜ ਥਰੂ ਮੈਂ ਤੁਹਾਨੂੰ ਜਵਾਬ ਦੇ ਸਕਦੀ ਹਾਂਗੀ। ਤਾਂ ਪਲੀਜ਼ ਮੇਰੀ ਗੱਲ ਨੂੰ ਇਸ ਨੂੰ ਸਮਝੋ, ਕਿਉਂਕਿ ਮੈਂ ਬਹੁਤ ਬਿਜੀ ਹਾਂ ਨਾ, ਕਿਉਂਕਿ ਨਹੀਂ ਟਾਈਮ ਹੁੰਦਾ, ਕਈ ਵਾਰੀ ਹੁੰਦਾ ਵੀ ਹਾਂ ਬੱਚਿਆਂ ਦੀ ਪੜ੍ਹਾਈ, ਸਾਰੇ ਪਾਸੇ ਸਾਰਾ ਕੁਝ ਦੇਖਣਾ ਪੈਂਦਾ। ਤਾਂ ਬਾਰਾਂ ਤੋਂ ਇੱਕ ਵਜੇ ਤੱਕ ਮੈਂ ਆਪਣੇ ਇੰਸਟਾਗ੍ਰਾਮ ਦੀ ਆਈਡੀ ਅੱਜ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਕਰ ਦੂੰਗੀ। ਤੇ ਮੈਂ ਆਪਣੀ ਭੈਣਾਂ ਨੂੰ ਵੀ ਕਹਿਣੀ ਚਾਹੂੰਗੀ ਤਾਂ ਪਲੀਜ਼ ਮੈਨੂੰ ਥੋੜਾ ਜਿਹਾ ਸਮਝੋ ਤੁਸੀਂ, ਜਦੋਂ ਵੀ ਹੁੰਦਾ ਵੀ ਚਲੋ ਪੰਜ ਮਿੰਟ ਦਸ ਮਿੰਟ ਜਦੋਂ ਮੈਨੂੰ ਟਾਈਮ ਲੱਗੇਗਾ ਮੈਂ ਤੁਹਾਨੂੰ ਬਾਰਾਂ ਤੋਂ ਇੱਕ ਵਜੇ ਦੇ ਵਿੱਚ ਕਾਲ ਕਰੂੰਗੀ, ਤੁਸੀਂ ਮੈਨੂੰ ਮਿਸ ਕਾਲ ਮਾਰ ਕੇ ਛੱਡ ਦੇਣੀ ਹੈ ਨਾ। ਤਾਂ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।